ਸਵਾਗਤ ਹੈ ਮਿੱਤਰੋ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ GuRi Ugrahan। ਅੱਜ ਦੀ ਵੀਡੀਓ ਦੋਸਤੋ ਆਪਾਂ ਆਪਣੇ ਹੀ ਪਿੰਡ ਉਗਰਾਹਾਂ ਤੋਂ ਲੈ ਕੇ ਆ ਰਹੇ ਹਾਂ, ਜਿਹੜਾ ਕਿ ਡਿਸਟ੍ਰਿਕਟ ਸੰਗਰੂਰ, ਤਹਿਸੀਲ ਸੁਨਾਮ ਚ ਪੈਂਦਾ। ਦੋਸਤੋ ਗੱਲ ਕਰੀਏ ਇਸ ਪਿੰਡ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੀ, ਛਾਜਲੀ, ਜਖੇਪਲ, ਇਹ ਪਿੰਡ ਦੋਸਤੋ ਇਹਦੇ ਆਸ-ਪਾਸ ਰਹਿ ਜਾਂਦੇ ਨੇ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਇੱਕ ਨੀਲੀ ਰਾਵੀ ਦੀ ਵਧੀਆ ਰਿਕਾਰਡ ਵਾਲੀ ਕੱਟੀ ਲੈ ਕੇ ਆ ਰਹੇ ਹਾਂ, ਜਿਹੜੀ ਕੈਮਰੇ ਤੇ ਦੇਖ ਰਹੇ ਹੋ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲਾਂਗੇ ਇਹਦੀ। ਇੱਕ ਵਾਰੀ ਕੱਟੀ ਦੇਖ ਲਓ ਤੇ ਇਹਦੀ ਮਦਰ ਵੀ ਦਿਖਾਵਾਂਗੇ ਆਪਾਂ, ਭਲੂਣ ਸੂਈ ਹੋਈ ਹੈ। ਇਹਦੀ ਮਦਰ ਦਾ ਰਿਕਾਰਡ ਵਗੈਰਾ ਸਾਰਾ ਕੁਝ ਦੱਸਾਂਗੇ ਤੇ ਬਾਕੀ ਨੰਬਰ ਦੋਸਤੋ ਬਾਈ ਦਾ ਵੀਡੀਓ ਚ ਲਾ ਦਾਂਗੇ। ਰੇਟ ਦੀ ਗੱਲਬਾਤ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ। ਤੇ ਇੱਕ ਵਾਰੀ ਕੱਟੀ ਦੇਖ ਲਓ ਦੋਸਤੋ, ਮੂੰਹ ਮੱਥਾ ਦੇਖ ਲਓ, ਅੱਖ ਦੇਖ ਸਕਦੇ ਹੋ, ਪਿਓਰ ਨੀਲੀ ਰਾਵੀ ਦੀ ਹੈ। ਬਾਕੀ ਇਹਦੀ ਮਦਰ ਦਿਖਾ ਦੇਣਾ ਮੈਂ ਇੱਕ ਵਾਰੀ ਤੁਹਾਨੂੰ। ਆਹ ਖੜੀ ਹੈ ਸਾਹਮਣੇ ਦੋਸਤੋ, ਜਿਹਦਾ ਭਲੂਣ ਦਾ ਤੇਰਾਂ ਕੁ ਕਿਲੋ ਦਾ ਰਿਕਾਰਡ ਹੈ। ਗੱਭਣ ਲੇਟ ਹੋਈ ਹੈ, ਉਸ ਕਰਕੇ ਇਸ ਟਾਈਮ ਪੰਜ ਛੇ ਮਹੀਨਿਆਂ ਦੀ ਗੱਭਣ ਹੈ। ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ। ਬਾਈ ਮੂੰਹ ਇੱਧਰ ਨੂੰ ਕਰੀਏ ਇਹਦਾ ਝੋਟੀ ਦਾ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆਹ ਦੋਸਤੋ ਉਹਦੀ ਮਦਰ ਹੈ। ਬਾਕੀ ਕੱਦ ਕਾਠ ਦੇਖ ਸਕਦੇ ਹੋ, ਚੰਗੀ ਸੰਮੀ ਭਲੀ ਕੱਟੀ ਹੈ। ਤੇ ਬਾਕੀ ਡਿਟੇਲ ਦੋਸਤੋ ਆਪਾਂ ਇਹਦੀ ਬਾਈ ਨੂੰ ਪੁੱਛ ਲੈਂਦੇ ਹਾਂ, ਕੀ ਗੱਲਬਾਤ ਹੈ, ਕਿੰਨੀ ਕੁ ਉਮਰ ਹੈ ਇਹਦੀ। ਕੱਟੀ ਬਾਕੀ ਸਾਰੀ ਚੰਗੀ ਹੈ, ਤੋਰ ਕੇ ਵੀ ਦਿਖਾਵਾਂਗੇ। ਨਾਮ ਦੱਸ ਦੇ ਬਾਈ।
ਨਾ ਬਿੱਕਰਾ ਬਈ, ਉਗਰਾਹਾਂ ਜੀ।
ਪਿੰਡ ਬਾਈ? ਉਮਰ ਕਿੰਨੀ ਹੈ ਇਹਦੀ ਕੱਟੀ ਦੀ?
ਉਮਰ ਤੇਰਾਂ ਮਹੀਨੇ ਦੀ।
ਤੇਰਾਂ ਮਹੀਨਿਆਂ ਦੀ। ਜਿਹੜੀ ਇਹਦੀ ਮਦਰ ਦਿਖਾਈ ਆਪਾਂ ਕਿਹੜੇ ਟੀਕੇ ਦੀ ਹੈ, ਪਤਾ ਕੁਛ?
ਉਹ ਬਾਦਸ਼ਾਹ ਦੀ, ਰੋਡਿਆਂ ਵਾਲੇ।
ਬਾਦਸ਼ਾਹ ਕਿਹੜਾ ਬਾਈ? ਰੋਡਿਆਂ ਵਾਲਾ ਨੀਲੀ ਰਾਵੀ ਦਾ।
ਹਾਂ ਜੀ।
ਇਹ ਕੱਟੀ ਆਪ ਕਿਹੜੇ ਟੀਕੇ ਦੀ ਆ?
ਇਹ ਲਾਹੌਰੀ ਬੁੱਲ ਦੀ।
ਲਾਹੌਰੀ ਦੀ, ਜਿਹੜਾ ਲਾਹੌਰੀ ਆਪਣਾ ਹਿਸਾਰ ਵਾਲਿਆਂ ਕੋਲੇ ਆ ਨੀਲੀ ਰਾਵੀ ਦਾ।
ਹਾਂ। ਹੂੰ।
ਅੱਛਾ, ਰੇਟ ਰੂਟ ਇਹਦਾ ਫੋਨ ਤੇ ਹੋਊ ਬਾਈ?
ਫੋਨ ਤੇ ਕਰਾਂਗੇ।
ਨੰਬਰ ਦੱਸ ਦੇ।
ਚੁਰਾਸੀ ਤਿੰਨ ਸੌ ਸਤੱਤਰ ਅਠੱਤੀ ਇੱਕ ਸੌ ਅੱਠ।
ਇੱਕ ਵਾਰੀ ਫਿਰ ਬੋਲ ਦੇ।
ਚੁਰਾਸੀ ਤਿੰਨ ਸੌ ਸਤੱਤਰ ਅਠੱਤੀ ਇੱਕ ਸੌ ਅੱਠ।
ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਦੀ ਪਹਿਲੇ ਸੂਏ?
ਤੇਰਾਂ ਲੀਟਰ ਆ।
ਤੇਰਾਂ ਲੀਟਰ।
ਹੂੰ।
ਇਸ ਟਾਈਮ ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਹੋ ਗਈ ਪੰਜ ਮਹੀਨੇ ਦੀ।
ਲੇਟ ਹੋਈ ਆ ਹਨਾ।
ਮੈਂ ਪਹਿਲਾਂ ਰਹੀ ਨਹੀਂ ਗੀ, ਬਸ ਹੁਣ ਰਹੀ ਗਈ।
ਵੇਚਣ ਦਾ ਕਾਰਨ ਕੀ ਹੈ? ਕੋਈ ਖਰਾਬੀ ਤਾਂ ਨਹੀਂ ਕੱਟੀ ਚ?
ਨਾ ਕੋਈ ਖਰਾਬੀ ਨਹੀਂ, ਇਹਦਾ ਡੰਗਰ ਖਾਸੇ ਹੋਏ ਇਹਦੇ ਕਰਕੇ ਨਹੀਂ ਖਰਾਬੀ।
ਦੋਸਤੋ ਆਹ ਡੰਗਰ ਦਿਖਾ ਦੇਣਾ, ਬਾਈ ਕੋਲ ਜਗ੍ਹਾ ਦੀ ਤੰਗੀ ਆ ਥੋੜੀ ਜਿਹੀ, ਡੰਗਰ ਜ਼ਿਆਦੇ ਖੜੇ ਨੇ। ਉਹ ਖੜੀ ਆ ਝੋਟੀ ਇੱਕ ਪਰਾਂ। ਬਾਕੀ ਬਾਈ ਦੋਸਤੋ ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਆਹ ਐਮ ਉਨੱਤੀ ਦੀ ਕੱਟੀ ਆ ਬਾਈ ਕੋਲੇ, ਆਪਾਂ ਸ਼ੌਂਕ ਨੂੰ ਦਿਖਾ ਦੇਣਾ ਤੁਹਾਨੂੰ। ਸੇਲ ਇਹਨਾਂ ਚੋਂ ਕੋਈ ਵੀ ਨਹੀਂ ਹੈਗਾ। ਤੇ ਆਹ ਚੰਗੀ ਝੋਟੀ ਖੜੀ ਆ ਇੱਕ ਬਾਈ ਕੋਲੇ ਸਤਾਰਾਂ ਅਠਾਰਾਂ ਕਿਲੋ ਵਾਲੀ, ਇਹ ਵੀ ਸੂਣ ਵਾਲੀ ਆ। ਤੇ ਉਹ ਵੱਡੀ ਮੱਝ ਆ ਬਾਈ ਹਰਿਆਣੇ ਚੋਂ ਲੈ ਕੇ ਆਦੀ, ਦਿੰਦੀ ਆ ਅਠਾਰਾਂ ਵੀਹ ਕਿਲੋ ਦੁੱਧ ਦਿੰਦੀ ਆ, ਚੰਗੀ ਆ ਦੋਸਤੋ।
ਰੋਡੇ ਲੈ ਦੀਆਂ ਕੱਟੀਆਂ ਨੇ।
ਤੇ ਬਾਕੀ ਮਾਲ ਬਾਈ ਕੋਲ ਸਾਰੀ ਚੰਗਾ ਤੇ ਜ਼ਿਆਦਾ ਮਾਲ ਹੋਣ ਕਰਕੇ ਬਾਈ ਸੇਲ ਕਰਦਾ ਦੋਸਤੋ। ਕੱਟੀ ਚੰਗੀ ਆ ਸਾਰੀ। ਇੱਧਰ ਤੋਂ ਖੜੀ ਦਾ ਥਣ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਆਪਾਂ। ਬਾਕੀ ਥਣ ਦੇਖ ਸਕਦੇ ਹੋ ਦੋਸਤੋ, ਕੱਲੇ ਕੱਲੇ ਨੇ, ਚਾਰੇ ਥਣ ਨਿਖੜਵੇਂ ਲੱਗੇ ਨੇ। ਬਾਕੀ ਤੋਰ ਕੇ ਦਿਖਾ ਦਾਂਗੇ ਤੁਹਾਨੂੰ ਰੇਟ ਰੂਟ, ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ ਗੱਲਬਾਤ। ਐ ਨੂੰ ਲੈ ਚੱਲ, ਐ ਦੀ ਉੱਤੋਂ ਹੀ ਘੁਮਾ ਲਾ ਬਸ, ਮੋੜ ਲਾ।
ਬਾ ਅੰਦਰ ਹੀ ਲੈ ਜਾਣਾ। ਬਾਕੀ ਦੋਸਤੋ ਕੱਦ ਕਾਠ ਵਧੀਆ ਕਰੂਗੀ ਕੱਟੀ, ਬਾਕੀ ਚੰਗੀ ਆ, ਸਮੀ ਪਲੀ ਵਧੀਆ ਦੋਸਤੋ। ਥਣ ਵੀ ਦਿਖਾਤੇ ਤੁਹਾਨੂੰ, ਕੱਲਾ ਕੱਲਾ ਲੱਗਿਆ। ਬਾਕੀ ਅੱਖ ਉੱਖ ਦੇਖ ਸਕਦੇ ਹੋ, ਲਾਹੌਰੀ ਸੀਮਨ ਦੀ ਹੈ ਖੁਦ ਬਾਈ ਕਹਿੰਦਾ, ਪੂਰੀ ਤਸੱਲੀ ਹੈ ਇਹ ਗੱਲ ਦੀ। ਬਾਕੀ ਦੋਸਤੋ ਜਿਹਨੂੰ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਦੇਖ ਲਿਓ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆ ਇਹਦੀ ਮਦਰ ਦਿਖਾ ਦੇਣਾ ਇੱਕ ਵਾਰੀ ਹੋਰ, ਰੋਡਿਆਂ ਵਾਲੇ ਕਿਹੜੇ ਦੀ? ਬਾਦਸ਼ਾਹ ਦੀ ਬਾਈ।
ਹੂੰ।
ਦੋਸਤੋ ਬਾਦਸ਼ਾਹ ਦੀ ਇਹਦੀ ਮਾਂ ਖੁਦ ਹੈ ਤੇ ਖੁਦ ਇਹ ਲਾਹੌਰੀ ਦੀ ਹੈ ਤੇ ਬਾਕੀ ਸਾਰੀ ਚੰਗੇ ਰਿਕਾਰਡ ਵਾਲੀ ਕੱਟੀ ਆ ਦੋਸਤੋ। ਇੱਕ ਆ ਬੱਚਾ ਬਾਈ ਕੋਲ ਬਾਹਲਾ ਸ਼ੌਕੀਨ ਹੈ ਵੀ। ਕੀ ਨਾਮ ਕੀ ਹੈ ਤੇਰਾ?
ਗੁਰਤੀਰ।
ਹੈਂ?
ਗੁਰਤੀਰ।
ਗੁਰਕੀਰਤ। ਬਾਹਲਾ ਸ਼ੌਕੀਨ ਹੈ ਮੱਝਾਂ ਦਾ ਹੈਂ? ਕਿੰਨੀਆਂ ਕੁ ਮੱਝਾਂ ਰੱਖੇਗਾ ਫਿਰ?
ਲੱਤਾਂ ਸਾਰੀਆਂ।
ਆਹ ਕੁਛ ਕਹਿੰਦੀ ਤਾਂ ਨਹੀਂ ਮੱਝ ਤੈਨੂੰ?
ਉਹ ਫੜਦਾ ਥਣ ਫੜ ਫੜ ਕੇ ਖੇ ਥੱਲੋਂ ਥਣੋ।
ਲਵੇ ਜਾਈ। ਦੋਸਤੋ ਬੱਚਾ ਦੇਖ ਲਓ ਕਿੰਨਾ ਕਿੰਨਾ ਸ਼ੌਕੀਨ ਹੈ, ਇਹਨੂੰ ਜਮਾ ਕੁਛ ਨਹੀਂ ਕਹਿੰਦੀ, ਥਣ ਵੀ ਖਿੱਚੀ ਜਾਂਦਾ ਮੱਝ ਦੇ।
ਥੱਲੇ ਬਹਿ ਜਾ, ਬਹਿ ਜਾ।
ਆ ਜਾ ਬਸ, ਮਾਰੂਗੀ ਲੱਤ ਤੇਰੇ ਨਹੀਂ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਦੋਸਤੋ। ਕੱਟੀ ਚੰਗੀ ਆ ਸਾਰੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਆ ਜਾਂਦਾ, ਖਰੀਦਣਾ ਤੁਸੀਂ ਹੁੰਦਾ ਆਪਣੀ ਨਿਰਖ ਪਰਖ ਨਾਲ ਨੇੜੇ ਆ ਕੇ ਤਸੱਲੀ ਕਰਕੇ।
ਜੇ ਆ ਗਿਆ ਤਾਂ।
ਤੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨਾਲ ਜੁੜੇ ਰਹੋ।